ਪਰਮੇਸ਼ਰ ਦੀਆਂ ਹਦਾਇਤਾਂ 24 ਗ੍ਰੰਥਾਂ 'ਚ ਭਰੀ ਹੋਈਆਂ। ਅਫਸੋਸ ਦੇ ਨਾਲ ਇਹ ਕਹਿਣਾ ਪੈਂਦਾ, ਕੋਈ ਸੈਕਟਰੀ ਸਾਹਿਬ ਕਹਿੰਦੇ ਨੇ, ਕੋਈ ਮੇਰੇ ਵਰਗਾ ਕਹਿ ਹਟਦਾ, ਕੋਈ ਵੀ ਕਹਿ ਹਟਦਾ, ਬਟ ਆਪਾਂ ਇੱਥੋਂ ਪੜ੍ਹ ਕੇ ਚਲੇ ਜਾਂਦੇ ਹਾਂ, ਬਟ ਆਪਾਂ ਇਸ ਤੇ ਚੱਲਦੇ ਨਹੀਂ। ਇਸ ਤੇ ਚੱਲਣਾ ਪੈਣਾ ਔਰ ਅਸਰ ਕਰਨਾ ਪੈਣਾ। ਸਤਸੰਗ ਦਾ ਮਤਲਬ ਕੀ ਹੁੰਦਾ ਹੈ? ਚੰਦ ਲਾਈਨਾਂ, ਜਿੱਥੇ ਮੇਰਾ ਵੀਰ ਇਸ਼ਾਰਾ ਮੈਨੂੰ ਕਰ ਦੇਣਗੇ, ਉੱਥੇ ਮੈਂ ਸਮਾਪਤੀ ਕਰ ਦਾਂਗਾ। ਦਿੱਲੀ ਅਵਤਾਰ ਸਿੰਘ ਨਿਰੰਕਾਰੀ ਨਾਲ ਬਚਨ ਹੋਈ ਸੀ ਕਿ ਸਤਸੰਗ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਉਹ ਨਿਰੰਕਾਰੀ ਨੂੰ ਸਮਝਾਇਆ ਸੀ ਕਿ ਤੁਸੀਂ ਸਤਸੰਗ ਤਾਂ ਰੋਜ਼ ਕਰਦੇ ਹੋ, ਅਸੀਂ ਵੀ ਕਰਦੇ ਹਾਂ, ਬਟ ਸਾਡੀ ਬੈਠਣ ਦੀ ਵਿਵਸਥਾ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਇਹ ਧਿਆਨ ਦਿਓ। ਪੰਜਾਬੀ 'ਚ ਲਿਖਤ ਹੈ, ਜੇ ਕਿਸੇ ਨੂੰ ਹਿੰਦੀ ਨਹੀਂ ਸਮਝ ਆਉਣਾ ਤਾਂ ਆਪਾਂ ਹਿੰਦੀ ਵੀ ਸਮਝਾ ਦਿਆਂਗੇ, ਬਟ ਅਮਲ ਕਰਨਾ ਪੈਣਾ।
ਸਾਰੇ ਪੰਜਾਬੀ ਬੈਠੇ ਕੋਈ।
ਨਹੀਂ, ਸਮਝ ਨਹੀਂ ਨਾ ਆਉਂਦੀ ਕਈ ਵਾਰੀ। ਜੇ ਸ਼ਰ੍ਹਾ ਜੇ ਬਣਾਈਆਂ ਹੋਈਆਂ ਤਾਂ ਅਸੀਂ ਬਣਾਈਆਂ, ਪਰਮਾਤਮਾ ਵੱਲ ਤੋਂ ਕੋਈ ਸ਼ਰ੍ਹਾ ਨਹੀਂ ਸੀ। ਇਸ ਪਰਮਾਤਮਾ ਨੇ ਘਰ ਘਰ ਜਾ ਕੇ ਦਰਸ ਦੇ ਕੇ, ਜਨਾਈ ਕਰਾ ਕੇ ਤੇ ਤੁਹਾਨੂੰ ਜਗਾਇਆ ਹੈ, ਤਾਂ ਅੱਜ ਆਪਾਂ ਇੱਥੇ ਬੈਠੇ ਹਾਂ। ਉਸਨੇ ਕੋਈ ਕਮੀ ਨਹੀਂ ਛੋੜੀ ਹੈ, ਕਮੀ ਸਾਡੇ ਅੰਦਰ ਹੈ। ਲਿਖਤ ਕਿਵੇਂ ਸਟਾਰਟ ਹੁੰਦੀ ਹੈ? ਭੇਵ ਚੁੱਕ ਜਾਏ, ਉਹ ਭੇਵ ਹੀ ਚੁੱਕ ਜਾਂਦਾ ਹੈ ਉਸ ਹੰਗ ਦਾ, ਉਸ ਆਤਮਾ ਦਾ, ਪਾਰ ਬ੍ਰਹਮ ਆਪਣਾ ਰੂਪ ਦੇ ਦਰਸਾਈਆ। ਭੇਵ ਖਤਮ ਹੋ ਗਿਆ। ਜੋ ਪਾਰ ਬ੍ਰਹਮ ਰੂਪ ਦਰਸਾ ਦੇਵੇ ਤਾਂ ਫਿਰ ਸਾਡਾ ਤੁਹਾਡੇ ਅੰਦਰ ਕੋਈ ਭੇਵ ਨਹੀਂ ਰਹਿ ਜਾਂਦਾ। ਬਟ ਅਸੀਂ ਭੇਵ ਰੱਖਿਆ ਏ। ਜੇ ਭੇਵ ਹੈ ਤਾਂ ਸ਼ਰ੍ਹਾ ਬਣੀਆਂ ਹੋਈਆਂ, ਸਾਡੀਆਂ ਲੜਾਈਆਂ ਬਣੀਆਂ, ਇੱਕ ਦੀਆਂ, ਦੋ ਦੀਆਂ, ਤਿੰਨ ਦੀਆਂ, ਚਾਰ ਦੀਆਂ। ਇਹ ਸਾਡੀ ਮਨਮਤ ਆ। ਝਗੜਾ ਫਿਰ ਮੁੱਕ ਜਾਏ, ਫਿਰ ਝਗੜਾ ਖਤਮ ਹੋ ਜਾਂਦਾ ਜੋ ਪਰਮਾਤਮਾ ਆਪਣਾ ਦਰਸ ਦੇ ਦਿੰਦਾ ਹੈ। ਝਗੜਾ ਮੁੱਕ ਜਾਏ, ਫਿਰ ਝਗੜੇ ਖਤਮ ਹੋ ਜਾਂਦੇ। ਦੁਈ ਦਵੈਤ ਰਹਿਣ ਕੋਇ ਨਾ ਪਾਈਆ। ਕਿੰਨਾ ਸਪਸ਼ਟ ਹੈ, ਦੁਈ ਦਵੈਤ ਖਤਮ ਹੋ ਜਾਂਦੀ ਹੈ ਜੇ ਪਾਰ ਬ੍ਰਹਮ ਆਪਣਾ ਦਰਸ ਦੇ ਦੇਵੇ। ਤੇ ਜਿਹੜੇ ਸ਼ਰ੍ਹਾ ਦੇ ਵਿੱਚ ਹੈਗੇ ਆ ਮੇਰੇ ਵਰਗੇ, ਕਿਆ ਉਹਨਾਂ ਨੂੰ ਪਰਮਾਤਮਾ ਦਰਸ ਨਹੀਂ ਦਿੱਤਾ? ਦਿੱਤਾ ਹੈ, ਬਟ ਸਾਡੀ ਅਕਲ ਆ ਉੱਥੇ, ਸਾਡੀ ਅਕਲ ਦੌੜ ਰਹੀ ਉੱਥੇ। ਅੱਗੇ ਪਰਮਾਤਮਾ ਕੀ ਕਹਿੰਦੇ ਨੇ? ਫਿਰ ਲੇਖਾ ਮੁੱਕ ਜਾਏ ਹਰਖ ਸੋਗ ਚਿੰਤਾ ਗਮ। ਚਿੰਤਾ, ਹਰਖ, ਸੋਗ ਸਾਰੀ ਖਤਮ ਹੋ ਜਾਂਦੀ, ਖੁਸ਼ੀ ਇੱਕੋ ਇੱਕੋ ਦੇ ਪ੍ਰਗਟਾਈਆ। ਫਿਰ ਇੱਕੋ ਖੁਸ਼ੀ ਦੇ ਪ੍ਰਗਟਾਈਆ। ਉਹ ਸਤ ਸੰਗਤ ਸੱਚੇ ਸਤਿਗੁਰ ਦਾ ਆ ਜੁਆ ਦਾ ਕੰਮ ਕਰਨੀ ਦਾ ਕਰਤਾ ਆਪ ਕਰਾਈਆ। ਫਿਰ ਉਹ ਅਗਲਾ ਕੰਮ ਕਿਹਦਾ ਹੋ ਜਾਂਦਾ? ਪਰਮਾਤਮਾ ਦਾ। ਜਿਸ ਸਤਸੰਗ ਨੂੰ ਸੁਣ ਕੇ, ਜਿਸ ਸਤਸੰਗ ਨੂੰ ਸੁਣ ਕੇ ਫਿਰ ਮਾਤ ਗਰਭ ਨਾ ਪਵੇ, ਜਮ 84 ਡੇਰਾ ਦੇਵੇ ਢਾਈਆ।
ਸਤਸੰਗ ਸੁਨੋ ਸਦਾ ਅਤੀਤ, ਸਮਝਾਇਆ ਸੀ ਅਵਤਾਰ ਸਿੰਘ ਜੀ ਨੂੰ, ਸਾਡੇ ਵਾਸਤੇ ਵੀ ਇਹ ਸੰਦੇਸ਼ ਹੈਗਾ, ਇਹ ਨਹੀਂ ਕਿ ਉਹਦੇ ਵਾਸਤੇ ਹੈ। ਸਤਸੰਗ ਸੁਨੋ ਸਦਾ ਅਤੀਤ, ਝਗੜਾ ਮੁੱਕ ਜਾਏ ਹਸਤ ਕੀਟ, ਊਚ ਨੀਚ ਨਾ ਕੋਈ ਵਖਾਈਆ। ਚਾਰ ਵਰਨਾ 18 ਵਰਨਾ, ਛਤਰੀ ਬ੍ਰਾਹਮਣ ਸੂਦਰ ਵੈਸ਼, ਦਸੇ ਇੱਕੋ ਰੀਤ, ਦੂਈ ਦਵੈਤ ਨਾ ਕੋਈ ਪ੍ਰਗਟਾਈਆ। ਤੂੰ ਮੇਰਾ ਮੈਂ ਤੇਰਾ ਟੋਲਾ, ਦੱਸ ਕੇ ਸੱਚਾ ਗੀਤ, ਗਹਿਰ ਗੰਭੀਰ ਪਰਦਾ ਦੇ ਉਠਾਈਆ। ਅੱਗੇ ਪਰਮਾਤਮਾ ਕੀ ਕਹਿੰਦੇ ਨੇ? ਸਤਸੰਗ ਸਰਬ ਦਾ ਮਿਲਾਪ, ਏਕਤਾ ਇੱਕੋ ਦੇ ਜਨਾਈਆ, ਪੁਰਖ ਅਕਾਲ ਵਾਹਿਗੁਰੂ ਖੁਦਾ ਗਾਡ ਅੱਲਾ ਇੱਕੋ ਜਨਾਏ ਧੁਰ ਦਾ ਬਾਪ, ਪਿਤਾ ਪਤ ਪਰਮੇਸ਼ਵਰ ਬੇਪਰਵਾਹੀਆ। ਝਗੜਾ ਮੁੱਕ ਜਾਏ ਜਾਤ ਪਾਤ, ਇੱਕੋ ਬ੍ਰਹਮ ਦੇ ਪ੍ਰਗਟਾਈਆ, ਮਨੁਆ ਮਨ ਨਾ ਰਹੇ ਗੁਸਤਾਖ, ਝਗੜਾ ਕੂੜਾ ਦੇ ਗਵਾਈਆ। ਫਿਰ ਉਹ ਪ੍ਰਾਣੀ ਕਦੇ ਝਗੜੇ ਵਿੱਚ ਨਹੀਂ ਆਉਂਦਾ, ਜੇ ਉਹਨੂੰ ਪਰਮਾਤਮਾ ਦਰਸ ਦਿੱਤਾ। ਤੁਹਾਨੂੰ ਤਾਂ ਘਰ ਘਰ ਜਾ ਕੇ ਠਾਇਆ ਉਸ ਪਰਮਾਤਮਾ ਨੇ, ਸਾਡੇ ਕਾਹਦੇ ਝਗੜੇ ਲੜਾਈਆਂ? ਸਤਸੰਗ ਅੰਦਰ, ਸਤਸੰਗ ਅੰਦਰ ਸਤਿਗੁਰ ਨਜ਼ਰ ਆਏ ਸਾਖਿਆਤ। ਹੁਣ ਇਸ ਤਰ੍ਹਾਂ ਦੀ ਬਣਤ ਅਸੀਂ ਕਦੇ ਬਣਾਈ ਨਹੀਂ। ਕੋਈ ਨਿਆਣੇ ਵੱਲ ਦੌੜਦਾ, ਕੋਈ ਫੋਨਾਂ ਵੱਲ ਦੌੜਦਾ, ਕੋਈ ਦਾ ਫੋਨ ਆ ਗਿਆ, ਹੁਣੇ ਘੰਟੀ ਵੱਜਣ ਦਾ ਆਪਾਂ ਬਾਹਰ ਭੱਜ ਜਾਂਦੇ ਹਾਂ। ਸਤਸੰਗ ਦੇ ਵਿੱਚ ਬੈਠਣ ਦਾ ਅਸੂਲ ਕੀ ਦੱਸਿਆ ਪਰਮਾਤਮਾ ਨੇ? ਸਤਸੰਗ ਅੰਦਰ ਸਤਿਗੁਰ ਨਜ਼ਰ ਆਏ ਸਾਖਿਆਤ, ਸਨਮੁਖ ਬੈਠਾ ਸੋਭਾ ਪਾਈਆ, ਜਿਸ ਦੀ ਸ਼ਬਦ ਅਗੰਮੀ ਵਾਜ, ਬਿਨ ਰਸਨਾ ਜਿਹਵਾ ਦੇ ਸਮਝਾਈਆ, ਝਗੜਾ ਫਿਰ ਮੁੱਕ ਜਾਏ ਰੋਜ਼ਾ ਨਮਾਜ਼, ਮੰਦਰ ਮਸਜਿਦ ਸ਼ਿਵ ਦੁਆਲਾ ਮਠ, ਸਤਿਗੁਰ ਚਰਨ ਦੁਆਰਾ ਨਜ਼ਰੀ ਆਈ। ਸਾਰੇ ਤੁਹਾਨੂੰ ਉਹ ਇੱਥੇ ਨਜ਼ਰ ਆ ਜਾਣਗੇ ਜੇ ਆਪਾਂ ਸੁਰਤ ਲਾ ਕੇ ਬੈਠੇ ਹੋਏ ਆ, ਜੇ ਅਸੀਂ ਪਰਮਾਤਮਾ ਵਾਲਾ ਧਿਆਨ ਹੈ ਤਾਂ। ਜੇ ਬੀਬੀ ਸਾਨੂੰ ਤੇ ਬਚਨ ਦੱਸਦੀ ਹੈ, ਤੇ ਇਸ ਦਾ ਮਤਲਬ ਇਹ ਨਹੀਂ ਹੈ ਕਿ ਗੱਪ ਮਾਰ ਰਹੀ ਹੈ। ਕਦੇ ਅਸੀਂ ਵੀ ਇਸ ਤਰ੍ਹਾਂ ਕਦੇ ਬੈਠ ਕੇ ਵੇਖਾਂਗੇ ਤਾਂ ਇਹ ਬਣਤ ਸਾਡੇ ਅੰਦਰ ਵੀ ਬਣ ਜੂਗੀ। ਅੱਗੇ ਪਰਮਾਤਮਾ ਕੀ ਕਹਿੰਦੇ ਨੇ? ਦਰਸ ਦਿਖਾਵੇ ਜਗਤ ਤ੍ਰਿਸ਼ਨਾ ਮੇਟੇ ਭੁੱਖ, ਮਾਇਆ ਮਮਤਾ ਮੋਹ ਗਵਾਈਆ, ਦਰਸ ਦਿਖਾਵੇ ਜੋ ਸਤਿਗੁਰ ਬੈਠਾ ਲੁਕ। ਜੋ ਸਤਿਗੁਰ ਬੈਠਾ ਲੁਕ, ਪਰਦਾ ਔਲਾ ਦੇ ਮਿਟਾਈਆ। ਪ੍ਰੇਮ ਪਿਆਰ ਅੰਦਰ ਗੁਰਸਿੱਖ ਗੁਰ, ਗੁਰ ਇੱਕ ਦੂਜੇ ਨੂੰ ਜਾਵਣ ਝੁਕ। ਫਿਰ ਗੁਰਸਿੱਖ ਤੇ ਭਗਵਾਨ ਇੱਕ ਦੂਜੇ ਨੂੰ ਫਿਰ ਕੀ ਕਰਦੇ ਨੇ? ਉਹ ਝੁਕਦੇ ਨੇ ਪ੍ਰੇਮ ਦੇ ਅੰਦਰ, ਫਿਰ ਉਹ ਫਸ ਜਾਂਦੇ ਨੇ। ਇਸ ਤਰ੍ਹਾਂ ਦੀ ਬਣਤ ਹੋਣੀ ਚਾਹੀਦੀ ਹੈ। ਨਿਉ ਨਿਉ ਸੀਸ ਨਿਵਾਈਆ, ਗੁਰ ਸੰਗਤ ਸਤ ਸੰਗਤ ਅੰਦਰ ਆਵਨ ਜਾਵਨ ਦਾ ਪੈਂਡਾ ਜਾਏ ਮੁੱਕ, ਮੁਫਤ ਸਤਿਗੁਰ ਦਇਆ ਕਮਾਈਆ। ਮੁਫਤ, ਕੋਈ ਫੀਸ ਭਾੜਾ ਨਹੀਂ।
ਮੁਫਤ ਦਇਆ ਕਮਾਈਆ। ਜੇ ਕੋਈ ਅਗਲਾ ਮਾਰਗ ਲੈ ਪੁੱਛ, ਉਹ ਵੀ ਸਹਿਜੇ ਦੇ ਦ੍ਰਿੜਾਈਆ। ਉਹਦੇ ਨਾਲ ਗੱਲ ਹੋਈ ਸੀ, ਜੇ ਕੋਈ ਅਗਲਾ ਮਾਰਗ ਪੁੱਛੇ ਤਾਂ ਉਹ ਵੀ ਤੈਨੂੰ ਮੈਂ ਦੱਸਦਾ ਉਸ ਵੇਲੇ। ਨਾਮ ਨਿਧਾਨ ਸੁਣਾ ਕੇ ਇੱਕੋ ਤੁਕ, ਇੱਕੋ ਤੁਕ, ਆਪਣੀ ਗੋਦੀ ਲੈ ਚੁੱਕ, ਫੜ ਬਾਹੋਂ ਗਲੇ ਲਗਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪ ਆਪਣੀ ਜੋਤ ਧਰ, ਸਤਸੰਗ ਸੱਦ ਦੇਵੇ ਮਾਨ ਵਡਿਆਈਆ। ਸਤਸੰਗ ਸੱਦ ਦੇਵੇ ਮਾਨ ਵਡਿਆਈਆ। ਕੁਛ ਲਾਈਨਾਂ ਛੱਡ ਕੇ, ਸਤਸੰਗ ਕਹੇ ਮੈਨੂੰ ਗੁਰਮੁਖ ਵਿਰਲਾ ਕਰਦਾ। ਧਿਆਨ ਦਿੰਦੇ ਰਹੋ। ਪ੍ਰੇਮ ਪ੍ਰੀਤੀ ਨਾਲ ਨਿਭਾਈਆ। ਪ੍ਰੇਮ ਪ੍ਰੀਤੀ ਇਹ ਇੱਕ ਭਗਤ ਦੇ ਅੰਦਰ ਇਹ ਜਿਹੜੀ ਹੈ, ਇਹ ਹੋਣੀ ਚਾਹੀਦੀ ਹੈ। ਇੱਕ ਡੈਫੀਨੇਸ਼ਨ ਇਹ ਆਪਣੇ ਅੰਦਰ ਇੱਕ ਸਾਨੂੰ ਲਾਗੂ ਕਰਨੀ ਪੈਣੀ ਹੈ ਕਿ ਭਗਤ ਜੇ ਪਰਮਾਤਮਾ ਸਾਹਮਣੇ ਬੈਠਾ ਤਾਂ ਉਹਦੀ ਕਿਸ ਤਰ੍ਹਾਂ ਦਾ ਬੈਠਾ ਹੋਣਾ ਚਾਹੀਦਾ ਭਗਤ। ਪ੍ਰੇਮ ਪ੍ਰੀਤੀ ਨਾਲ ਨਿਭਾਈਆ, ਜੋ ਬਰਦਾ ਬਣੇ ਸਤਿਗੁਰ ਘਰ ਦਾ, ਗੁਰ ਸ਼ਬਦ ਕਰੇ ਕਮਾਈਆ। ਉਹ ਨਿਰਭੈ ਹੋ ਕਦੇ ਨਾ ਡਰਦਾ, ਭੈ ਸਰਬ ਜਾਏ ਤਜਾਈਆ। ਮੇਲਾ ਹੋਵੇ ਉਸ ਨਿਰੰਕਾਰ ਹਰ ਦਾ, ਜੋ ਹਰ ਹਿਰਦੇ ਰਹਾ ਸਮਾਈਆ। ਸਤਸੰਗ ਕਹੇ ਮੈਂ ਮਿਲਾਵਾਂ ਸਤਿਗੁਰ, ਜੋ ਸਭ ਦਾ ਮਾਲਕ ਨਜ਼ਰੀ ਆਈਆ, ਜਿਸ ਦਾ ਆਦਿ ਜੁਗਾਦਿ ਲੇਖਾ ਲੈਣਾ ਦੇਣਾ ਹੋਵੇ ਧੁਰ, ਧੁਰ ਮਸਤਕ ਖੋਜ ਖੋਜਾਈਆ। ਜੋ ਜੁਗ ਜਨਮ ਦੇ ਵਿਛੜਿਆਂ ਲੈ ਜੋੜ, ਫੜ ਬਾਹੋਂ ਗੋਦ ਉਠਾਈਆ। ਜੋ ਸੱਚ ਪ੍ਰੀਤੀ ਲੱਗੀ ਨਿਭਾਏ ਤੋੜ, ਉਹ ਸਤਿਗੁਰ ਆ। ਜੋ ਸੱਚ ਪ੍ਰੀਤੀ ਲੱਗੀ ਨਿਭਾਏ ਤੋੜ, ਅੰਤਮ ਆਪੇ ਹੋਏ ਸਹਾਈਆ। ਕਰੇ ਪ੍ਰਕਾਸ਼ ਅੰਧ ਘੋਰ, ਸਤ ਜੋਤ ਕਰੇ ਰੁਸ਼ਨਾਈਆ। ਝਗੜਾ ਮੁੱਕ ਜਾਏ ਪੰਜ ਚੋਰ, ਪੜਦਾ ਓਹਲਾ ਰਹੇ ਨਾ ਰਾਈਆ। ਆਪਣੇ ਨਾਲ ਸਦਾ ਸੰਗ ਨਿਰੰਕਾਰ ਨਿਰਵੈਰ ਲਾਏ ਤੌਰ, ਤੁਰੰਤ ਆਪਣਾ ਜੋੜ ਜੁੜਾਈਆ। ਸੱਚੇ ਸਤਿਗੁਰ ਦਾ ਸਦਾ ਮੰਤਰ ਫੁਰਨਾ ਫੋਰ, ਰਮਜ ਇੱਕੋ ਇੱਕ ਵਖਾਈਆ। ਸਤਸੰਗ ਕਹੇ ਮੈਂ ਸਦਾ ਸਤਵਾਦ, ਸਤ ਸੱਚ ਦਿਆਂ ਦਰੜਾਈਆ। ਮੇਰਾ ਖੇਲ ਆਦਿ ਜੁਗਾਦਿ ਜੁਗ ਚੌਕੜੀ ਵੇਖ ਵਖਾਈਆ। ਮੇਰਾ ਰੂਪ ਅਨੂਪ ਬ੍ਰਹਮਾਦਿ ਬ੍ਰਹਮੰਡ ਕਰਾਂ ਰੁਸ਼ਨਾਈਆ। ਮੈਂ ਸੁਣਾਵਾਂ ਹੁਕਮ ਸੰਦੇਸ਼ਾ ਧੁਰ ਦਾ ਨਾਦ, ਗੁਰ ਸਤਿਗੁਰ ਕਰੇ ਸੁਣਵਾਈਆ। ਪੜਦਾ ਓਹਲਾ ਖੋਲਾਂ ਰਾਜ, ਦੂਈ ਦਵੈਤੀ ਡੇਰਾ ਢਾਈਆ। ਜਿਨ੍ਹਾਂ ਗੁਰਮੁਖਾਂ ਸਤਸੰਗ ਸਾਰਿਆਂ ਮਿਲ ਕੇ ਕੀਤਾ ਏਕ ਸਾਥ, ਜਿਨ੍ਹਾਂ ਗੁਰਮੁਖਾਂ ਸਤਸੰਗ ਸਾਰਿਆਂ ਮਿਲ ਕੇ ਕੀਤਾ ਏਕ ਸਾਥ, ਇੱਕੋ ਸਤਿਗੁਰ ਦਇਆ ਵਖਾਈਆ, ਜੋ ਪਾਵੇ ਸਾਰ ਅਨਾਥਾਂ ਅਨਾਥ। ਬੜੀ ਇੰਪੋਰਟੈਂਟ ਲਾਈਨਾਂ ਹੈ, ਗੌਰ ਕਰਨ ਵਾਲੀਆਂ।
ਜੋ ਪਾਵੇ ਸਾਰ ਅਨਾਥਾਂ ਅਨਾਥ, ਦੀਨਾ ਦਇਆ ਕਮਾਈਆ, ਅੰਦਰ ਬਾਹਰ ਗੁਪਤ ਯਾਰ ਆਪਣੀ ਸੁਨਾਏ ਸ਼ਬਦ ਅਗੰਮੀ ਬਾਤ, ਬਾਤਨ ਯਾਰ ਦੇ ਵਡਿਆਈਆ। ਇੱਕੋ ਪੱਟੀ ਇੱਕੋ ਪੜ੍ਹਾਵੇ ਜਮਾਤ, ਦੂਜੀ ਕਰੇ ਨਾ ਕੋਈ ਪੜ੍ਹਾਈਆ। ਵਰਨ ਵਰਨ ਜਾਤ ਪਾਤ ਊਚ ਨੀਚ ਰਾਉ ਰੰਕ, ਇੱਕੋ ਪੌੜੀ ਇੱਕੋ ਮੰਜ਼ਿਲ ਚੜ੍ਹਾਏ ਘਾਟ, ਘਾਟੇ ਸਭ ਦੇ ਪੂਰ ਕਰਾਈਆ। ਸਤਿਸੰਗ ਕਹੇ, ਤਿੰਨ ਲਾਈਨਾਂ ਰਹਿ ਗਈਆਂ। ਸਤਿਸੰਗ ਕਹੇ ਸਭ ਦਾ ਮਾਲਕ ਇੱਕੋ ਪੁਰਖ ਸਮਰੱਥ, ਇੱਕੋ। ਸਤਿਸੰਗ ਕਹੇ ਸਭ ਦਾ ਮਾਲਕ ਇੱਕੋ ਪੁਰਖ ਸਮਰੱਥ, ਜੋ ਸਮਰੱਥ ਸੁਆਮੀ ਸਭ ਦਾ ਮਾਲਕ ਨਜ਼ਰੀ ਆਈਆ। ਸਤਿਸੰਗ ਗੱਲ ਕਰ ਰਿਹਾ, ਸਮਰੱਥ ਸੁਆਮੀ ਸਭ ਦਾ ਮਾਲਕ ਨਜ਼ਰੀ ਆਈਆ। ਸਤਿਸੰਗ ਕਹੇ ਮੈਂ ਗੁਰਮੁਖਾਂ ਸਦਾ ਮੀਤ, ਮਿੱਤਰਾਂ ਦਾ ਮਿੱਤਰ ਨਜ਼ਰੀ ਆਈਆ, ਮਿੱਤਰਾਂ ਦਾ ਮਿੱਤਰ ਨਜ਼ਰੀ ਆਈਆ। ਮੈਂ ਝਗੜਾ ਮੁਕਾਵਾਂ ਊਚ ਨੀਚ, ਇੱਕੋ ਰੂਪ ਦਿਆਂ ਸਮਝਾਈਆ। ਸਤਿਸੰਗ ਗੱਲ ਕਰ ਰਿਹਾ ਹੈ ਕਿ ਮੈਂ ਇਹਨਾਂ ਦਾ ਝਗੜਾ ਮੁਕਾਵਾਂ ਊਚ ਨੀਚ, ਇੱਕੋ ਰੂਪ ਦਿਆਂ ਸਮਝਾਈਆ, ਇੱਕੋ ਕਲਮਾ, ਇੱਕੋ ਨਾਮ ਦੱਸਾਂ ਹਦੀਸ, ਇੱਕੋ ਹਜ਼ਰਤ ਦਿਆਂ ਵਖਾਈਆ, ਇੱਕੋ ਟੋਲਾ ਸਮਝਾਵਾਂ ਗੀਤ, ਗਹਿਰ ਗੰਭੀਰ ਪਰਦਾ ਦਿਆਂ ਉਠਾਈਆ। ਗੁਰਮੁਖਾਂ ਨਾਲ ਗੁਰਮੁਖ ਮਿਲਣ ਦੀ ਦੱਸਾਂ ਤਮੀਜ਼। ਅਸੀਂ ਤਾਂ ਮੁੱਖ ਘੁਮਾ ਲੈਂਦੇ ਜੀ, ਨਹੀਂ ਮੈਂ ਤਾਂ ਵੱਡਾ, ਮੈਨੂੰ ਛੋਟਾ ਜੈਕਾਰਾ ਲਾਇਆ ਕੇ। ਇਹ ਬਹੁਤ ਵਾਰ ਨੋਟ ਕੀਤਾ ਸੀ ਵੀ ਇਸ ਤਰ੍ਹਾਂ ਨਾ ਕਰੋ, ਨਾ ਕਰੋ ਇਸ ਤਰ੍ਹਾਂ, ਜੇ ਇਸ ਤੋਂ ਬਚਣਾ ਹੈ। ਕੀ ਕਿਹਾ ਪਰਮੇਸ਼ਰ ਨੇ? ਮੈਂ ਝਗੜਾ ਮੁਕਾਵਾਂ ਊਚ ਨੀਚ, ਇੱਕੋ ਰੂਪ ਦਿਆਂ ਸਮਝਾਈਆ, ਇੱਕੋ ਕਲਮਾ, ਇੱਕੋ ਨਾਮ ਹਦੀਸ, ਇੱਕੋ ਹਜ਼ਰਤ ਦਿਆਂ ਵਿਖਾਈਆ। ਗੁਰਮੁਖਾਂ ਨਾਲ ਗੁਰਮੁਖ ਮਿਲਣ ਦੀ ਦੱਸਾਂ ਤਮੀਜ਼, ਤਮਾ ਤ੍ਰਿਸ਼ਨਾ ਦੂਰ ਕਰਾਈਆ, ਪ੍ਰੇਮ ਪਿਆਰ ਅੰਦਰ ਕਰਾਵਾਂ ਇੱਕ ਦੂਜੇ ਦੇ ਅਜੀਜ਼। ਪ੍ਰੇਮ ਪਿਆਰ ਦੇ ਅੰਦਰ ਇੱਕ ਦੂਜੇ ਦੇ ਕਰਾਵਾਂ ਅਜੀਜ਼, ਮੁਹੱਬਤ ਵਿੱਚ ਮੁਹੱਬਤ ਨਾਤਾਂ ਦਿਆਂ ਜੁੜਾਈਆ। ਜੋਤੀ ਜੋਤ ਸਰੂਪ ਹਾਂ ਰੱਬ ਆਪਣੀ ਕਿਰਪਾ ਕਰ, ਸਾਚਾ ਸਤਸੰਗ ਗੁਰਮੁਖਾਂ ਨਾਲ ਰਚਾਈਆ। ਇਹ ਸਤਸੰਗ ਕਹਿੰਦਾ ਹੈ ਕਿ ਮੈਂ ਸੱਚਾ ਸਤਸੰਗ ਗੁਰਮੁਖਾਂ ਨਾਲ ਰਚਾ ਦਿਆਂ। ਸਤਸੰਗ ਕਹੇ ਮੈਨੂੰ ਕਰਦੇ ਸਦਾ ਗੁਰਮੁਖ, ਜੋ ਸਤਿਗੁਰ ਅੰਦਰੋਂ ਅੰਦਰ ਰਹੇ ਧਿਆਈਆ। ਬਹੁਤ ਇੰਪੋਰਟੈਂਟ ਲਾਈਨ ਆ। ਸਤਸੰਗ ਕੀ ਗੱਲ ਕਰਦਾ? ਮੈਨੂੰ ਕਰਦੇ ਸਦਾ ਗੁਰਮੁਖ। ਕਿਹੜੇ ਗੁਰਮੁਖ ਕਰਦੇ ਆ? ਜੋ ਸਤਿਗੁਰ ਅੰਦਰੋਂ ਅੰਦਰ ਰਹੇ ਧਿਆਈਆ, ਅੰਦਰੋਂ ਅੰਦਰ ਰਹੇ ਧਿਆਈਆ। ਜਿਨ੍ਹਾਂ ਜਨਮ ਕਰਮ ਦਾ ਰਹਿਣਾ ਕੋਈ ਨਹੀਂ ਦੁੱਖ, ਦੀਨ ਦੂਣੀ ਦੋਵੇਂ ਲੇਖੇ ਪਾਈਆ। ਉਹਨਾਂ ਦੇ ਅੰਤਰ ਆਤਮ ਇੱਕ ਪ੍ਰੇਮ ਪਿਆਰ ਦਾ ਸੁਖ, ਸ਼ਾਂਤਕ ਸਤ ਨਜ਼ਰੀ ਆਈਆ। ਦੀਵਸ ਰੈਣ ਮੋਲੀ ਰਹੇ ਰੁੱਤ, ਪੱਤ ਟਹਿਣੀ ਖੁਸ਼ੀ ਮਨਾਈਆ। ਸਤਸੰਗ ਕਹੇ ਮੈਂ ਸਭ ਦੇ ਉੱਤੇ ਖੁਸ਼।
ਮੈਂ ਸਭ ਦੇ ਉੱਤੋਂ ਖੁਸ਼, ਜੋ ਖੁਸ਼ੀਆਂ ਨਾਲ ਆਪਣਾ ਸਤਿਗੁਰ ਰਹੇ ਧਿਆਈ ਆ। ਮੈਂ ਸਭ ਦੇ ਖੁਸ਼ ਹਾਂ, ਜੋ ਖੁਸ਼ੀਆਂ ਦੇ ਨਾਲ ਆਪਣੇ ਸਤਿਗੁਰ ਨੂੰ ਧਿਆਉਂਦੇ ਆ। ਸੋ ਹਰ ਸੰਗਤ ਜੀ, ਇਸ ਸਤਸੰਗ ਨੇ ਬੈਠਣ ਦੀ ਤਮੀਜ਼ ਵੀ ਦੱਸੀ, ਪਿਆਰ ਕਰਨਾ ਵੀ ਦੱਸਿਆ ਕਿ ਕਿਸ ਤਰ੍ਹਾਂ ਗੁਰਸਿੱਖ ਨਾਲ ਪਿਆਰ ਕਰਨਾ ਹੈ, ਔਰ ਸਤਸੰਗ ਦੇ ਵਿੱਚ ਬਹਿ ਕੇ ਕਿਸ ਤਰ੍ਹਾਂ ਅਸੀਂ ਆਪਣੇ ਸਤਿਗੁਰ ਨੂੰ ਯਾਦ ਰੱਖਣਾ ਹੈ ਔਰ ਕਿਸ ਤਰ੍ਹਾਂ ਇਸ ਸਤਿਗੁਰ ਦੇ ਅਸੀਂ ਢਹਿ ਢੇਰੀ ਹੋਣਾ ਹੈ। ਸੋ ਆਪਾਂ ਸਾਰਿਆਂ ਨੂੰ ਪਿਆਰ ਕਰੀਏ ਕਿ ਇਹ ਸਬੂਤ ਨਾ ਦਈਏ ਕਿ ਕੋਈ ਆਏ ਸੀ ਤਾਂ ਉਹ ਇਸ ਤਰ੍ਹਾਂ ਬੋਲਦੇ ਸੀ ਆ ਕੇ। ਸੋ ਮੈਂ ਮਾਫੀ ਚਾਹਾਂਗਾ, ਕੋਈ ਸ਼ਬਦ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਸਾਰੀ ਹਰ ਸੰਗਤ ਪਾਸੋਂ, ਹਜ਼ੂਰ ਸ਼ਹਿਨਸ਼ਾਹ ਜੀ ਪਾਸੋਂ ਮੈਂ ਮਾਫੀ ਚਾਹਾਂਗਾ। ਪੰਜ ਜੈਕਾਰੇ ਹਰ ਸੰਗਤ ਜੀ ਸਾਥ ਦਿਓ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।